ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਭਰ ਦੇ ਲੋਕਾਂ ਨੂੰ ਮੁਫਤ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਣੇ ਦੇ ਲਈ ਕੀਤੀ ਮੁਹਿੰਮ ਸ਼ੁਰੂ ਮੁੱਖ ਮੰਤਰੀ ਤੀਰਥ ਯਾਤਰਾ, ਜਿਸ ਦੀ ਲੜੀ ਅਧੀਨ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਹਲਕੇ ਵਿੱਚੋਂ ਨਿਰੰਤਰ ਜਾਰੀ ਹੈ। ਇੱਕ ਬੱਸ ਆਉਂਦੀ ਹੈ ਤੇ ਦੂਜੀ ਪਹਿਲਾਂ ਹੀ ਤਿਆਰ ਖੜੀ ਹੁੰਦੀ ਹੈ। ਇਸ ਦੌਰਾਨ ਅੱਜ ਇੱਕ ਬੱਸ ਕੁਰਾਲੀ ਸ਼ਹਿਰ ਤੋਂ ਰਵਾਨਾ ਕੀਤੀ ਗਈ, ਜੋ ਸ਼੍ਰੀ ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਮੰਦਿਰ, ਜਵਾਲਾ ਜੀ ਮੰਦਿਰ, ਚਿੰਤਪੁਰਨੀ ਮੰਦਿਰ ਤੇ ਹੋਰ ਕਈ ਤੀਰਥ ਸਥਾਨਾਂ ਤੇ ਜਾਵੇਗੀ। ਇਸ ਨੂੰ ਝੰਡੀ ਦੇ ਕੇ ਆਪ ਦੇ ਸੀਨੀਅਰ ਆਗੂ ਜੋਧਾ ਸਿੰਘ ਮਾਨ ਵੱਲੋਂ SDM Kharar, Bahadur Singh okay councillor, Rana Harish Kumar ਅਤੇ ਹੋਰ ਕਈ ਆਗੂ ਮੌਜੂਦ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਝਲਕੀਆਂ, ਕੀ ਕਹਿ ਰਹੇ ਨੇ ਇਸ ਮੌਕੇ ਆਗੂ।
ਜਿਹੜਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਮਾਨ ਜੀ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਹੜਾ ਲੋਕਾਂ ਦੀਆਂ ਮਾਨਸਿਕ ਤੌਰ 'ਤੇ ਬੰਦਾ ਸੰਤੁਸ਼ਟੀ ਮਿਲਦੀ ਹੈ। ਆਹ ਜਿਹੜੀ ਤੀਰਥ ਯਾਤਰਾ ਤੁਰੀ ਹੈ, ਇਸ ਤੋਂ ਪਹਿਲਾਂ ਵੀ ਸਾਲਾਸਰ ਅੰਮ੍ਰਿਤਸਰ ਜਾ ਚੁੱਕੇ ਹੈ ਸਫਲਤਾਪੂਰਵਕ, ਅਤੇ ਅੱਜ ਅਸੀਂ ਨੈਣਾ ਦੇਵੀ ਅਤੇ ਅਨੰਦਪੁਰ ਸਾਹਿਬ ਦਾ ਜਿਹੜਾ ਯਾਤਰਾ 'ਤੇ ਗਏ ਹੈ, ਔਰ ਇਸ ਨਾਲ ਲੋਕਾਂ ਨੂੰ ਬਹੁਤ ਵੱਡੀ ਇੱਕ ਉਹਨਾਂ ਦੀ ਮਨ ਦੇ ਜਿਹੜੀ ਤਮੰਨਾ ਹੁੰਦੀ ਹੈ ਜਾਣ ਦੀ, ਉਹ ਪੂਰੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਇਹ ਉੱਦਮ ਬਹੁਤ ਵੱਡਾ ਹੈ। ਅਸੀਂ ਸਾਰੇ ਹੀ ਜਿਹੜੇ ਸੀਐਮ ਭਗਵੰਤ ਮਾਨ ਜੀ ਦਾ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇੱਕ ਮਿੰਟ, ਉਹ ਫੜ ਲਓ।
ਬਹੁਤ ਧੰਨਵਾਦੀ ਹਾਂ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ, ਸੀਐਮ ਸਾਹਿਬ ਦੇ, ਸਾਡੇ ਹਲਕਾ ਵਿਧਾਇਕ ਕੈਬਨਿਟ ਮਿਨਿਸਟਰ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ ਦੇ, ਜਿਨ੍ਹਾਂ ਦੀ ਬਦੌਲਤ ਸਾਡੇ ਸ਼ਹਿਰ ਨੂੰ ਅੱਜ ਤੀਰਥ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਤੀਰਥ ਯਾਤਰਾ ਸਕੀਮ ਦੇ ਤਹਿਤ ਅੱਜ ਵੋਲਵੋ ਬੱਸ ਸਾਨੂੰ ਸ਼ਹਿਰ ਨੂੰ ਮਿਲੀ, ਉਸ ਦੇ ਤਹਿਤ ਜੀ ਅੱਜ ਸਾਡੇ ਸ਼ਹਿਰ ਨਿਵਾਸੀ ਤੀਰਥ ਯਾਤਰਾ ਕਰਨ ਦੇ ਲਈ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਅੱਜ ਰਵਾਨਾ ਕੀਤੀ ਗਈ ਹੈ ਬੱਸ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਮੈਡਮ ਅਨਮੋਲ ਗਗਨ ਮਾਨ ਜੀ ਦੇ, ਮੰਤਰੀ ਸਾਹਿਬ ਦੇ ਔਰ ਸੀਐਮ ਸਾਹਿਬ ਦੇ, ਜਿਹੜੇ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਧਾਰਮਿਕ ਸਥਾਨਾਂ ਨਾਲ ਵੀ ਜੋੜ ਵੀ ਰਹੇ ਹੈ ਔਰ ਸਾਨੂੰ ਉਸ ਦਾ ਲਾਭ ਵੀ ਸਾਡੀ ਸੰਗਤ ਨੂੰ ਫ੍ਰੀ ਆਫ ਕਾਸਟ, ਬਲਕਿ ਸਰਕਾਰ ਨੇ ਹਰ ਸੁਵਿਧਾ ਦਿੱਤੀ ਹੈ ਜੀ, ਕੰਬਲਾਂ ਤੋਂ ਲੈ ਕੇ ਕੰਬਲ ਤੱਕ, ਹਰ ਖਾਣ ਪੀਣ ਦਾ ਸਮਾਨ, ਕੋਈ ਵੀ ਚੀਜ਼ ਉਹਨਾਂ ਨੂੰ ਮੁੱਲ ਨਹੀਂ ਲੈਣੀ ਪੈਣੀ ਔਰ ਸਾਰੀ ਸੰਗਤ ਬੜੇ ਉਤਸ਼ਾਹ ਨਾਲ ਅੱਜ ਤੀਰਥ ਯਾਤਰਾ ਕਰਨ ਲਈ ਜਾ ਰਹੀ ਹੈ ਜੀ।
ਔਰ ਗਈ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਦੇ ਔਰ ਸਮੁੱਚੀ ਟੀਮ ਸਾਡੀ ਆਮ ਆਦਮੀ ਪਾਰਟੀ ਦੀ, ਸ਼ਹਿਰ ਕੁਰਾਲੀ ਦੀ, ਇਲਾਕੇ ਦੀ, ਉਹ ਵੀ ਸਾਡੀ ਇੱਥੇ ਮੌਜੂਦ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਮੈਂ jagbani ਟੀਵੀ ਲਈ ਹਰੀਸ਼ ਬਠਲਾ, ਕੁਰਾਲੀ।